ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤੇ ਕਹਿੰਦੇ ਸੀ Reverse Migration ਹੋਏਗੀ। ਇਹ Reverse Migration ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਆ, ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ, ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ। ਤੁਸੀਂ ਹੁਣ ਜਾਗੇ ਹੋ, ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ। ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋਲ ਪੈਸੇ ਗਏ, ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ, ਕੀ ਇਹਨਾਂ ਕੋਲ ਰਿਕਵਰੀ ਹੋਏਗੀ? ਇਹ ਜਿਹੜੇ ਟਰੈਵਲ ਏਜੰਟਸ ਨੇ, ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ? ਕਰੋੜਾਂ ਅਰਬਾਂ ਪਤੀ ਇਹ ਲੋਕ ਹੈ ਨੇ। ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਹੈ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ। ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਏਐਸਆਈ ਫੜਿਆ ਗਿਆ, ਜਿਹੜਾ ਫਿਰੌਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ। ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਕਿ ਏਐਸਆਈ ਕੋਲ। ਫਿਰ ਇਹਨਾਂ ਨੇ ਪੰਜਾਹ ਸੱਠ ਸਿਪਾਹੀ ਹਵਲਦਾਰ ਕੱਢਤੇ ਨੇ। ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹ ਹੋਮ ਮਿਨਿਸਟਰ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ ਹੈ, Director General of Police responsible ਨੇ। ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ, ਉਹ ਭਗੌੜਾ ਹੋ ਗਿਆ। ਡਰੱਗਸ ਦੇ ਵਿੱਚ ਇੱਕ ਏਆਈਜੀ ਹੈ, ਉਹ ਭਗੌੜਾ ਹੋਇਆ ਜੀ। ਇਹਨਾਂ ਤੋਂ ਕੋਈ ਗਵਰਨਮੈਂਟ ਦੱਸਣ ਸਹੀ, ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾ ਦਿੱਤਾ। ਸਾਨੂੰ ਦੱਸੋ ਸਪੈਸ਼ਲ ਕੀ ਇਹਦੇ ਚ ਕਿ ਪੰਜਾਬ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ। ਇਹ ਇਹ ਸਪੈਸ਼ਲ ਇਹਦੇ ਚ? ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤੇ ਕਹਿੰਦੇ ਸੀ Reverse Migration ਹੋਏਗੀ। ਇਹ Reverse Migration ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਆ, ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ, ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ। ਤੁਸੀਂ ਹੁਣ ਜਾਗੇ ਹੋ, ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ। ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋਲ ਪੈਸੇ ਗਏ, ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ, ਕੀ ਇਹਨਾਂ ਕੋਲ ਰਿਕਵਰੀ ਹੋਏਗੀ? ਇਹ ਜਿਹੜੇ ਟਰੈਵਲ ਏਜੰਟਸ ਨੇ, ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ? ਕਰੋੜਾਂ ਅਰਬਾਂ ਪਤੀ ਇਹ ਲੋਕ ਹੈ ਨੇ। ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਹੈ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ।
ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਏਐਸਆਈ ਫੜਿਆ ਗਿਆ, ਜਿਹੜਾ ਫਿਰੌਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ। ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਕਿ ਏਐਸਆਈ ਕੋ। ਫਿਰ ਇਹਨਾਂ ਨੇ ਪੰਜਾਹ ਸੱਠ ਸਿਪਾਹੀ ਹਵਲਦਾਰ ਕੱਢਤੇ ਨੇ। ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹ ਹੋਮ ਮਿਨਿਸਟਰ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ ਹੈ, Director General of Police responsible ਨੇ। ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ, ਉਹ ਭਗੌੜਾ ਹੋ ਗਿਆ। ਡਰੱਗਸ ਦੇ ਵਿੱਚ ਇੱਕ ਏਆਈਜੀ ਹੈ, ਉਹ ਭਗੌੜਾ ਹੋਇਆ ਜੀ। ਇਹਨਾਂ ਤੋਂ ਕੋਈ ਗਵਰਨਮੈਂਟ ਦੱਸਣ ਸਹੀ, ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾ ਦਿੱਤਾ, ਸਾਨੂੰ ਦੱਸੋ ਸਪੈਸ਼ਲ ਕੀ ਹੈ ਇਹਦੇ 'ਚ? ਕਿ ਪੰਜਾਬ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ, ਇਹ ਇਹ ਸਪੈਸ਼ਲ ਇਹਦੇ 'ਚ।